ਆਵਾਜ਼ ਨਹੀਂ ਆਉਂਦੀ, ਬੰਦ ਕਰਕੇ ਬੋਲਾਂ।
ਹਾਂਜੀ ਬਾਈ, ਕਾਹਦੇ ਲਈ ਆ?
ਇਹ ਬਾਈ ਤੂੜੀ ਵਾਲੀ ਮਸ਼ੀਨ ਦਾ ਝਾਰ ਕੱਢਣ ਵਾਸਤੇ।
ਅੱਛਾ।
ਤੇ ਆਪਣਾ ਮੰਡੀ ਵਾਲਾ ਝਾਰ ਕੱਢਣ ਵਾਸਤੇ, ਢੋਲਾਂ 'ਚ ਸਾਫ਼ ਕਣਕ ਪਵਾਉਣ ਵਾਸਤੇ, ਕਰਾ ਕੇ ਸਾਫ਼ ਕਰਕੇ ਪਾਉਣ ਵਾਸਤੇ।
ਠੀਕ ਹੈ ਬਾਈ।
ਤੇ ਸਾਰੇ ਕਾਸੇ ਵਾਸਤੇ ਬਈ, ਜਮਾ ਰੂੜੀਆਂ ਅੱਡ, ਰੇਤੇ ਵਾਲੀ ਕੱਚੀ ਰੂੜੀ ਤਾਂ ਆਉਂਦੀ ਕੋਈ ਨਹੀਂ।
ਠੀਕ ਹੈ।
ਬਾਕੀ ਆਪਾਂ ਚਲਾ ਕੇ ਦਿਖਾ ਦਾਂਗੇ ਤੁਹਾਨੂੰ।
ਪਿੰਡ ਕਿਹੜਾ ਬਾਈ?
ਪਿੰਡ ਬਾਈ ਮੇਰਾ ਮਲਕਪੁਰ ਖਿਆਲਾ।
ਤੇ ਨੰਬਰ ਬੋਲ ਦੇ ਬਾਈ।
ਨੰਬਰ ਬਾਈ 9465518002।
ਦੁਬਾਰੇ ਫੇਰ ਬੋਲ ਦੇ ਬਾਈ।
946551 ਬਾਈ, 18002।
ਠੀਕ ਹੈ ਬਾਈ। ਦੇਖੋ ਬਾਈ, ਚੱਲਦੀ ਵੀ ਦਿਖਾਉਣੇ ਆ ਤੁਹਾਨੂੰ।
ਬਾਈ, ਸਫਾਈ ਬਹੁਤ ਵਧੀਆ ਯਾਰ, ਢੋਲ ਨਾਲੋਂ ਫਾਇਦੇ ਚ ਆ।
ਕਿਵੇਂ ਬਾਈ, ਤੁਸੀਂ ਵੀ ਕਢਾਈ ਆ ਕਣਕ?
ਹਾਂ ਹਾਂ, ਬਹੁਤ ਵਧੀਆ ਸਫਾਈ।
ਸਿਰਾ ਕੰਮ ਆ। ਦੇਖੋ ਬਾਈ, ਆਹ ਕੱਢੀ ਹੋਈ ਕਣਕ ਆ ਗਈ ਤੇ ਆਹ ਇੱਧਰੋਂ ਕਣਕੀ ਨਿਕਲੀ ਜਾਂਦੀ ਆ ਜੀ।
ਆਹ ਤੇ ਬਈ ਗੁੱਲੀ ਡੰਡਾ।
ਗੁੱਲੀ ਡੰਡਾ ਕਿਣਕੀ ਇੱਧਰ ਕਰਦੇ ਆ, ਨਿਕਲੀ ਜਾਂਦਾ ਗਾ।
ਤੇ ਟੋਟਾ।
ਰੇਤਾ ਰੂਤਾ ਇਹ ਖਰੀਦੀ ਜਾਂਦਾ ਗਾ। ਆਹ ਇੱਧਰ ਪਾਈ ਜਾਂਦੇ ਆ।
ਤੂੰ ਆਹ ਦੇਖ।
ਆਹ ਦੇਖੋ ਬਾਈ, ਕਿੰਨਾ ਗੰਦ ਆਗਾ।
ਜਮਾ ਸਾਫ਼ ਬਣਾਉਂਦੇ ਕਿ ਬਾਈ।
ਜਮਾ ਸਿਰਾ ਕੰਮ ਹੋ ਜਾਂਦਾ ਬਾਈ। ਆਹ ਦੇਖੋ, ਕਣਕ ਜਮਾ ਸਿਰਾ ਹੀ ਬਣਾਤੀ।
ਸਫਾਈ ਬਹੁਤ ਆ, ਉਹ ਦੇਖੋ ਬਈ ਬਾਲਟੀ 'ਚ ਯਾਰ।
ਅੱਜ ਚਮਕੌਰ ਦੀ ਕਣਕ ਆ ਬਈ, ਭੈਣੀ ਬਾਗੇ ਵਾਲੇ ਦੀ। ਜਮਾ ਸਿਰਾ ਕੰਮ ਆਗਾ। ਕਿਹੜਾ ਪਿੰਡ ਆ ਬਾਈ ਤੇਰਾ?
ਬਾਈ ਪਿੰਡ ਆਪਣਾ ਮਲਕਪੁਰ ਖਿਆਲਾ।
ਮਲਕਪੁਰ ਖਿਆਲਾ।
ਨੰਬਰ ਬੋਲ ਦੇ ਬਾਈ।
ਨੰਬਰ।
ਨੰਬਰ ਆਪਣਾ 9465518002।
ਦੁਬਾਰੇ ਫੇਰ ਬੋਲ ਦੇ।
ਟਰੈਕਟਰ ਬੰਦ ਕਰਕੇ ਬੋਲ ਦੇ। 9465518002।
ਆਹ ਦੇਖੋ ਬਈ, ਜਮਾ ਜੇ ਕਿਸੇ ਨੇ ਕਣਕ ਦੇ ਢੋਲਾਂ ਦੀ ਝਾਰ ਕੇ ਪਾਉਣੀ ਆ ਕਣਕ, ਜਾਂ ਜੇ ਮੰਡੀ ਵਾਲਾ ਝਾਰ ਆਇਆ ਹੁੰਦਾ, ਜਾਂ ਤੂੜੀ ਚੋਂ ਨਿਕਲਿਆ ਹੁੰਦਾ, ਤੂੜੀ ਵਾਲੀ ਮਸ਼ੀਨ ਚੋਂ ਨਿਕਲੀ ਹੁੰਦੀ ਆ ਕਣਕ, ਉਹਦਾ ਝਾਰ ਲਵਾਉਣਾ ਹੋਵੇ ਬਾਈ ਕੋਲੋਂ, ਬਾਈ ਨੂੰ ਫੋਨ ਲਾ ਲਿਓ। ਦੇਖੋ ਬਈ, ਆਹ ਸਾਰੀ ਕਢਾਈ ਅੱਜ।